ਹੈਲੋ ਜੀ, SAT SHREE AAKAL। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਇੱਥੇ ਦੁਪਹਿਰ ਦੇ ਵੱਜ ਚੁੱਕੇ ਨੇ 3। ਬੱਚੇ ਆ ਗਏ ਸਕੂਲੋਂ। ਅੱਜ ਇਹਨਾਂ ਨੂੰ ਹਾਫ ਡੇ ਹੋ ਗਿਆ ਸੀਗਾ ਤੇ ਹੁਣ ਲੱਗੇ ਹੋਏ ਨੇ ਬਾਹਰ ਬੈਠੇ ਗੱਠੀਆਂ ਖਾਣ। ਤੇ ਮੈਂ ਹਟੀ ਸੀਗੀ ਜੀ ਪੱਲੜ ਸਿਉਂ ਕੇ। ਕਿੰਨੇ ਦਿਨ ਦੇ ਅਲਝੇ ਪਏ ਨੇ, ਹਾਲੇ ਤੱਕ ਪੱਲੜ ਨਹੀਂ ਆਪਣੇ ਸਿਰੇ ਚੜੇ ਹੈਗੇ। ਤੇ ਫਿਰ ਹਾਰ ਕੇ ਅੱਜ ਨਾ ਮਸ਼ੀਨ ਦੇ ਨਾਲ ਇੱਕ ਪੱਲੜ ਹੋਰ ਸਿਉਂਤਾ, ਉਹਦੇ ਥੱਲੇ ਹੋਰ ਥੱਲੇ ਲੱਗਣੇ ਨੇ, ਉਹਨਾਂ ਦੀ ਸਿਲਾਈ ਕਰੀ ਆ ਤੇ ਮੈਂ ਮਸ਼ੀਨ ਨਾਲੇ ਸਿਉਂਤੇ। ਫਿਰ ਸਾਹਿਬਪ੍ਰੀਤ ਦਾ ਪਾਪਾ ਕਹਿੰਦਾ ਵੀ ਤੂੰ ਸਿਉਂ ਦੇ, ਮੈਂ ਆਪੇ ਲੋਟ ਕਰ ਦੂੰ ਮਸ਼ੀਨ ਬਾਅਦ 'ਚ ਵੀ ਧੋ ਕੇ, ਤੇਲ ਜੇ ਨਾਲ ਧੋ ਦਿੰਦੇ ਹੁੰਦੇ ਆ, ਫਿਰ ਸਾਫ਼ ਹੋ ਜਾਂਦੀ ਹੁੰਦੀ ਆ। ਲਓ ਜੀ, ਇੱਥੇ ਮੈਂ ਆ ਗਈ ਸੀਗੀ ਸਾਗ ਤੋੜਨ। ਪਹਿਲਾਂ ਬੱਚਿਆਂ ਨੂੰ ਚਾਹ ਪਾਣੀ ਦੇ ਕੇ ਆਂਦਾ ਅਤੇ ਨਾਲੇ ਫਿਰ ਮੇਰੀ ਮਸ਼ੀਨ ਵੀ ਚੱਲਦੀ ਸੀਗੀ, ਉਹਦੇ ਵਿੱਚੋਂ ਵੀ ਕੱਪੜੇ ਸਾਰੇ ਕੱਢ ਕੇ ਧੋ ਕੇ ਸੁੱਕਣੇ ਪਾ ਆਂਦੇ। ਅਤੇ ਨਾਲੇ ਅੱਜ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਮੈਂ ਪੱਲੜ ਸਿਉਂਤੇ ਸੀਗੇ, ਉਹ ਵੀ ਮਸ਼ੀਨ 'ਤੇ ਸਿਉਂ ਲਏ ਅੱਜ ਅਤੇ ਉਹ ਵੀ ਲਾਉਣੇ ਨੇ। ਉਹ ਦੇਖਾਂਗੇ ਆਪਾਂ ਜਾ ਕੇ, ਸਾਗ ਤੋੜਨ ਤੋਂ ਬਾਅਦ ਇਹ ਲਾਵਾਂਗੇ। ਕਿਉਂਕਿ ਜੀ ਮੈਂ ਸਾਗ ਤਾਂ ਤੋੜਨ ਲੱਗ ਗਈ ਸੀਗੀ, ਮੈਂ ਕਿਹਾ ਵੀ ਨਾਲੇ ਪੱਠੇ ਚੁਕਾਉਣ ਜਾਣਾ, ਵੀ ਨਾਲੇ ਪੱਠੇ ਚੁਕਾ ਦੂੰਗੀ, ਨਾਲੇ ਸਾਗ ਤੋੜ ਲੂੰਗੀ, ਨਾਲੇ ਫਿਰ ਆਪਾਂ ਨੇ ਸਵੇਰੇ ਸਾਜਰੇ ਧਰਨਾ ਸੀਗਾ, ਸ਼ਾਮ ਨੂੰ ਤੋੜ ਕੇ ਰੱਖ ਲੈਣਾ ਸੀਗਾ। ਫਿਰ ਐਂ ਆ ਨਾ, ਜੇ ਸ਼ਾਮ ਨੂੰ ਤੋੜ ਕੇ ਰੱਖਿਆ ਹੋਵੇ, ਐਨ ਧੋ ਕੇ ਸਮਾਰ ਕੇ ਹੈ ਨਾ, ਸਵੇਰੇ ਮਤਲਬ ਘੱਟ ਟਾਈਮ ਲੱਗਦਾ, ਚੱਕ ਕੇ ਅਗਲਾ ਧਰ ਲੈਂਦਾ, ਵੀ ਸਾਜਰੇ ਧਰ ਹੋ ਜਾਂਦਾ। ਤਾਂ ਕਰਕੇ ਫਿਰ ਮੈਂ ਸ਼ਾਮ ਨੂੰ ਤੋੜ ਕੇ ਰੱਖ ਲਿਆ ਸੀਗਾ, ਦੂਸਰੇ ਦਿਨ ਸਾਜਰੇ ਧਰਨਾ ਸੀਗਾ ਇਹ। ਅਤੇ ਫਿਰ ਮੈਂ ਵੀ ਰਾਤ ਨੂੰ ਨਾ ਮੈਂ ਸੋਚਿਆ ਵੀ ਰਾਤ ਨੂੰ ਸਾਰਾ ਆਪਦਾ ਕੰਮ ਕਰਕੇ ਨਾ ਸਮਾਰ ਕੇ ਰੱਖ ਲੂੰਗੀ ਇਹਨੂੰ ਅਤੇ ਧੋ ਕੇ ਸਮਾਰ ਕੇ ਵੀ ਸਵੇਰੇ ਸਾਜਰੇ ਧਰ ਦੂੰਗੀ। ਰੋਟੀ ਪਕਾਉਣ ਤੋਂ ਪਹਿਲਾਂ ਉਦੋਂ ਧਰ ਦਾਂਗੇ, ਕਿਉਂਕਿ ਜੀ ਕੱਲ੍ਹ ਨੂੰ ਬੱਚਿਆਂ ਨੂੰ ਛੁੱਟੀ ਆ, ਬੱਚਿਆਂ ਨੇ ਸਕੂਲ ਨਹੀਂ ਜਾਣਾ ਸੀਗਾ। ਅਤੇ ਫਿਰ ਮੈਂ ਤਾਂ ਹੀ ਸਾਗ ਦਾ ਪਲੈਨ ਕਰ ਲਿਆ ਸੀ ਵੀ ਅੱਜ ਸਾਗ ਬਣਾਉਂਦੇ ਹਾਂ। ਸਾਗ ਦਾ ਐਂ ਆ, ਚਲੋ ਇੱਕ ਦੋ ਡੰਗ ਨਿੰਗ ਜਾਂਦੇ ਨੇ ਹੈ ਨਾ ਸਾਗ ਜੇ ਧਰਿਆ ਹੋਵੇ। ਬਾਕੀ ਜੀ ਸਾਗ ਸਹਿਜ ਦੇ ਪਾਪਾ ਨੂੰ ਜ਼ਿਆਦਾ ਪਸੰਦ ਆ, ਉਹਨੂੰ ਇੱਦਾਂ ਹੁੰਦਾ ਵੀ ਬਸ ਮੁੱਕਦੀ ਸਾਰ ਦੁਬਾਰਾ ਫੇਰ ਧਰ ਹੋ ਜਾਵੇ, ਕਿਉਂਕਿ ਜੀ ਜਿਉਂ ਜਿਉਂ ਸਾਗ ਨੂੰ ਤੜਕਾ ਲਾਈ ਜਾਂਦੇ ਸਵਾਦ ਬਣੀ ਜਾਂਦਾ। ਬੱਚੇ ਤਾਂ ਇੰਨਾ ਜ਼ਿਆਦਾ ਖਾ ਕੇ ਖੁਸ਼ ਨਹੀਂ ਗੇ, ਬਸ ਇੱਕ ਦੋ ਵਾਰੀ ਖਾਂਦੇ ਨੇ। ਬਾਕੀ ਫਿਰ ਇਹਨਾਂ ਨੂੰ ਵਿੱਚ ਦਾਲ ਪਾਣੀ ਬਣਾਉਣਾ ਪੈਂਦਾ, ਜਾਂ ਕੋਈ ਸਬਜ਼ੀ ਜਾਂ ਕੋਈ ਦਾਲ। ਅਤੇ ਸਾਗ ਨੂੰ ਤਾਂ ਜਦੇ ਜੇ ਇਹਨਾਂ ਨੂੰ ਦੂਈ ਵਾਰ ਨਾ ਦੇ ਦੇਵੇ, ਜਦੇ ਕਹਿਣ ਲੱਗ ਜਾਂਦੇ ਨੇ ਹੁਣ ਸਾਗ ਹੀ ਖਾਈ ਜਾਣਾ। ਪਰ ਇਹਦੇ ਪਾਪਾ ਖਾ ਲੈਂਦਾ, ਉਹਨੂੰ ਜ਼ਿਆਦਾ ਪਸੰਦ ਆ ਸਾਗ। ਉਹਨੂੰ ਤਾਂ ਇੱਦਾਂ ਹੁੰਦਾ ਵੀ ਬਸ ਹੁਣ ਸਿਆਲੋ ਸਿਆਲੇ ਖਾਣਾ ਸਾਗ ਅਤੇ ਵੀ ਸਾਗ ਹੀ ਮਿਲੇ ਬਸ ਤੜਕੇ ਲਾ ਲਾ ਕੇ। ਅਸੀਂ ਬਣਾਉਂਦੀ ਸਾਰੇ ਤੜਕਾ ਲਾ ਲੈਂਦੇ ਹਾਂ, ਫਿਰ ਦੂਸਰੀ ਸਵੇਰ ਫਿਰ ਲਾ ਲੈਂਦੇ ਹਾਂ, ਫਿਰ ਲਾ ਲੈਂਦੇ ਹਾਂ ਸ਼ਾਮ ਨੂੰ। ਇੱਦਾਂ ਜਿਉਂ ਜਿਉਂ ਤੜਕਾ ਲੱਗੀ ਜਾਂਦਾ, ਸਾਗ ਪੁਰਾਣਾ ਹੋਈ ਜਾਂਦਾ, ਤੁਹਾਨੂੰ ਪਤਾ ਹੀ ਹੈ ਨਾ, ਸਵਾਦ ਬਣੀ ਜਾਂਦਾ।
ਅਤੇ ਆਪਣੇ ਨਾ ਹੁਣ ਬਸ ਸਾਗ ਵੀ ਆਹੀ ਥੋੜ੍ਹਾ ਜਿਹਾ ਹੀ ਰਹਿ ਗਿਆ ਹੁਣ। ਉੱਧਰੋਂ ਤਾਂ ਸਰ੍ਹੋਂ ਜਿੱਧਰੋਂ ਵਾਢਾ ਲੱਗਿਆ ਹੋਇਆ ਉਹ ਤਾਂ ਪੱਕ ਗਈ, ਬਸ ਇੱਥੇ ਕਿ ਸੀਗੀਆਂ ਥੋੜ੍ਹੀਆਂ ਜਿਹੀਆਂ ਗੰਦਲਾਂ ਅਤੇ ਇਹਦੇ ਵਿੱਚੋਂ ਹੀ ਤੋੜ ਲੈਂਦੇ ਹੁੰਦੇ ਹਾਂ। ਇਹ ਤੋਂ ਬਾਅਦ ਤਾਂ ਬਸ ਹੁਣ ਆਪਣੇ ਸ਼ਾਇਦ ਇਹ ਜਮੀ 'ਚ ਹੋਵੇ ਮਾੜੀ ਮੋਟੀ ਸਰ੍ਹੋਂ ਹੀ ਪਾਈ ਆ, ਇੰਨੀ ਜ਼ਿਆਦਾ ਨਹੀਂ ਸਰ੍ਹੋਂ ਪਾਈ ਹੈਗੀ। ਅਤੇ ਤਾਂ ਕਰਕੇ ਸਾਨੂੰ ਐਂ ਆ ਵੀ ਬਸ ਇੱਕ ਦੋ ਵਾਰੀ ਹੋਰ ਧਰ ਲਈਏ ਹੈ ਨਾ, ਫਿਰ ਤਾਂ ਮੁੱਕ ਜਾਣਾ ਇਹ ਗੰਦਲਾਂ ਜਿਹੀ ਵਾਲਾ ਸਾਗ। ਤਾਂ ਕਰਕੇ ਫਿਰ ਅਸੀਂ ਧਰ ਲੈਂਦੇ ਹੁੰਦੇ ਹਾਂ ਛੇਤੀ, ਅਤੇ ਵਧੀਆ ਵੀ ਲੱਗਦਾ ਵੈਸੇ ਖਾਣ ਨੂੰ ਹੈ ਨਾ। ਅਤੇ ਬਸ ਜੀ ਹੈ ਨਾ, ਇਹ ਸਰ੍ਹੋਂ ਨਾ ਆਪਣੇ ਬਸ ਇੰਨੀ ਕੁ ਆ, ਅਤੇ ਇਸ ਤੋਂ ਬਾਅਦ ਤਾਂ ਜੰਮੀ ਪਾਉਣੀ ਆ ਆਪਾਂ ਨੇ। ਅਤੇ ਜੇ ਸਾਡਾ ਮਤਲਬ ਇਹ ਸਰ੍ਹੋਂ ਨਾ ਸਾਰਿਆਂ ਨਾਲੋਂ ਪਹਿਲਾਂ ਹੋ ਗਈ ਸੀ, ਹਾਲੇ ਆਲੇ ਦੁਆਲੇ ਕਿਸੇ ਦੀ ਨਹੀਂ ਹੋਈ ਸੀਗੀ। ਅਤੇ ਇੰਨਾ ਜ਼ਿਆਦਾ ਮਤਲਬ ਸਾਗ ਖਾਧਾ ਲੋਕਾਂ ਨੇ ਇੱਥੋਂ ਲਿਜਾ ਲਿਜਾ ਕੇ, ਬਹੁਤ ਜ਼ਿਆਦਾ ਲੋਕ ਲੈ ਕੇ ਗਏ ਨੇ। ਅਤੇ ਮੈਂ ਵੀ ਨਹੀਂ ਹੈ ਨਾ ਕਦੇ ਕਿਸੇ ਨੂੰ ਕਿਹਾ ਹੈਗਾ ਵੀ ਨਾ, ਵੀ ਜਵਾਬ ਨਹੀਂ ਦਿੱਤਾ ਹੈਗਾ। ਹਰ ਕੋਈ ਆ ਕੇ ਪੁੱਛ ਕੇ ਲੈ ਜਾਂਦਾ ਸੀ, ਆਪਾਂ ਕਹਿ ਦਿੰਦੇ ਸੀ ਤੋੜ ਲਓ, ਵੀ ਖਾਣ ਵਾਲੀ ਚੀਜ਼ ਆ ਹੈ ਨਾ, ਖਾਣ ਵਾਲੀ ਚੀਜ਼ ਨੂੰ ਨਹੀਂ ਕਦੇ ਵੀ ਹੈ ਨਾ ਆਪਾਂ ਜਵਾਬ ਦਿੰਦੇ ਹੈਗੇ। ਵੈਸੇ ਮੇਰੀ ਤਾਂ ਆਦਤ ਹੈ ਵੀ ਜਿਹੜੀ ਚੀਜ਼ ਆਪਣੇ ਘਰ ਹੈਗੀ ਆ, ਆਪਾਂ ਕਦੇ ਵੀ ਕਿਸੇ ਨੂੰ ਨਹੀਂ ਜਵਾਬ ਦਿੰਦੇ ਹੈਗੇ। ਜੋ ਆਪਣੇ ਕੋਲ ਹੈਗੀ ਆ ਉਹ ਆਪਾਂ ਦੇ ਦਿੰਦੇ ਹੁੰਦੇ ਹਾਂ। ਜਿਹੜੀ ਚੀਜ਼ ਹੈ ਹੀ ਓ ਨਹੀਂ ਤਾਂ ਫਿਰ ਉਹ ਦੇਣੀ ਕਿੱਥੋਂ ਆ ਹੈ ਨਾ। ਅਤੇ ਮੈਂ ਤਾਂ ਕਹਿ ਦਿੰਦੀ ਹੁੰਦੀ ਹਾਂ ਵੀ ਲੈ ਜਾਓ, ਵਾਧੂ ਏ ਆ, ਅਤੇ ਵੀ ਖੜ੍ਹਾ ਹੈ ਨਾ, ਵੀ ਚਲੋ ਕਿਸੇ ਦੇ ਮੂੰਹ 'ਚ ਪਊਗਾ। ਬਹੁਤ ਜ਼ਿਆਦਾ ਖਾਧਾ ਲੋਕਾਂ ਨੇ ਸਾਗ ਇੱਥੋਂ, ਹੁਣ ਵੀ ਹਾਲੇ ਵੀ ਲਿਜਾਈ ਜਾਂਦੇ ਨੇ। ਪੱਕ ਗਈ ਪਰ ਸਾਗ ਵਿੱਚੋਂ ਲੱਭ ਕੇ ਲਿਜਾਈ ਜਾਂਦੇ ਨੇ ਹਾਲੇ ਵੀ, ਕਿਉਂਕਿ ਜੀ ਮਾੜੀ ਮੋਟੀ ਗੰਦਲਾਂ ਹੈਗੀਆਂ ਨੇ ਫੁੱਟੀਆਂ ਹੋਈਆਂ, ਅਤੇ ਉੱਥੋਂ ਚੱਲ ਹੋ ਜਾਂਦਾ ਹੈ ਨਾ ਸਾਗ, ਲੱਭਣਾ ਪੈਂਦਾ ਥੋੜ੍ਹਾ ਜਿਹਾ ਬਸ, ਪਰ ਸਰ ਜਾਂਦਾ ਇਹਦੇ ਨਾਲ। ਅਤੇ ਚਲੋ ਜੀ ਆਪਣਾ ਸਾਗ ਵੀ ਟੁੱਟ ਗਿਆ, ਅਤੇ ਇਸ ਤੋਂ ਬਾਅਦ ਮੈਂ ਪੱਠੇ ਚੁਕਾ ਦੂੰਗੀ। ਅਤੇ ਇਹ ਹੈਗਾ ਸਵੇਰੇ ਸਾਝਰੇ ਦਾ, ਜਦੋਂ ਆਪਣੇ ਗੁਰਦੁਆਰਾ ਸਾਹਿਬ ਪਾਠ ਰਖਾਇਆ ਹੋਇਆ ਸੀਗਾ, ਉੱਥੇ ਸਵੇਰੇ ਜਾਂਦੇ ਹੁੰਦੇ ਮੱਥਾ ਟੇਕਣ, ਅਤੇ ਉਦੋਂ ਦੀ ਕਲਿੱਪ ਬਣਾਈ ਸੀਗੀ ਮੈਂ ਇਹ।
ਮਲ ਭਰ ਮੌਤ ਜੈ ਵਰਤੇ ਸਭ ਦਰਵਾਜੇ ਪੰਨਾ ਤਿਨਾ ਪਿਆਰਿਆਂ ਪਾਈਆਂ ਅੱਗੇ ਦਿੱਤਾ ਬੰਨਾ ਵੇਖੋ ਬੰਦਾ ਚੱਲੇ।
ਬੈਠੋ ਉੱਧਰ।
ਲਓ ਜੀ, ਇੱਥੇ ਗੁਰਦੁਆਰਾ ਸਾਹਿਬ ਤੋਂ ਵਾਪਸ ਆ ਕੇ ਉਸ ਤੋਂ ਬਾਅਦ ਜਦੇ ਫਿਰ ਮੈਂ ਅੱਗ ਬਾਲਤੀ ਸੀਗੀ, ਸਾਝਰੇ ਧਰਤਾ ਸੀਗਾ ਸਾਗ। ਮੈਂ ਕਿਹਾ ਚਲੋ ਰਿੱਝੀ ਜਾਊਗਾ ਹੈ ਨਾ, ਜਦੋਂ ਮਤਲਬ ਰੋਟੀ ਲਾਉਣੀ ਹੋਊਗੀ, ਰੋਟੀ ਤਾਂ ਜੇ ਦਿਨ ਚੜ੍ਹੇ ਲਾਉਣੀ ਸੀ, ਮੈਂ ਕਿਹਾ ਚਲੋ ਜਦੋਂ ਰੋਟੀ ਲਾਵਾਂਗੇ ਹੈ ਨਾ ਉਦੋਂ ਥੱਲੇ ਲਾ ਦਾਂਗੇ, ਮਤਲਬ ਅੱਗ ਕੱਢ ਕੇ ਉਹਦੇ ਉੱਤੇ ਪਤੀਲਾ ਰੱਖ ਦਾਂਗੇ, ਚੱਲ ਹੈ ਨਾ ਗਰਮ ਜਿਹੀ ਰਹੂਗਾ ਅਤੇ ਆਪਾਂ ਰੋਟੀ ਪਕਾ ਲਾਂਗੇ। ਜੇ ਕਣਕ ਦੀ ਲਾਉਣੀ ਹੁੰਦੀ ਫਿਰ ਤਾਂ ਚਾਹੇ ਗੈਸ 'ਤੇ ਲਾ ਲੈਂਦੇ, ਮੱਕੀ ਦੀ ਰੋਟੀ ਲਾਉਣੀ ਹੁੰਦੀ ਹੈ ਤਾਂ ਕਰਕੇ ਫਿਰ ਚੁੱਲ੍ਹੇ 'ਤੇ ਹੀ ਲਾ ਹੋਣੀ ਸੀਗੀ, ਫਿਰ ਵਿਚਾਲੇ ਸਾਗ ਲਾ ਦੇਣਾ ਸੀ ਆਪਾਂ ਨੇ, ਜਿੰਨਾ ਕੁ ਰਿੱਝਦਾ ਪਹਿਲਾਂ ਪਹਿਲਾਂ ਰਝਾ ਲੈਂਦੇ ਆਪਾਂ। ਅਤੇ ਇੱਥੇ ਮੈਂ ਦਾਤੀ ਨਾਲ ਚੀਰਨ ਲੱਗ ਗਈ ਸੀਗੀ, ਦਾਤੀ ਨਾਲ ਥੋੜ੍ਹਾ ਜਿਹਾ ਧਿਆਨ ਨਾਲ ਚੀਰਨਾ ਪੈਂਦਾ ਏ ਵੀ ਕਿਤੇ ਹੱਥ 'ਤੇ ਨਾ ਵੱਜੇ। ਵੈਸੇ ਤਾਂ ਮੇਰੇ ਕੋਲ ਮਸ਼ੀਨ ਵੀ ਹੈਗੀ ਆ ਸਾਗ ਚੀਰਨ ਵਾਲੀ, ਉਹ ਮੈਨੂੰ ਘੋਲੇ ਹੋ ਜਾਂਦੇ ਆ ਚੱਕਣ ਦੀ। ਮੈਂ ਕਿਹਾ ਵੀ ਕਿੱਥੇ ਹੈ ਨਾ ਉਹਨੂੰ ਧੋਂਦੇ ਫਿਰਾਂਗੇ, ਵੀ ਦਾਤੀ ਨਾਲ ਚਲੋ ਮਿੰਟਾਂ 'ਚ ਹੀ ਚੀਰ ਕੇ ਪਰੇ ਹੁੰਦਾ ਅਗਲਾ। ਅਤੇ ਮਸ਼ੀਨ ਕਾਫੀ ਧੋਣੀ ਪੈਂਦੀ ਹੈ, ਸਾਗ ਵਿੱਚ ਫਸ ਜਾਂਦਾ, ਫਿਰ ਥੱਲੇ ਲਿਜਾ ਕੇ ਧੋ ਹੁੰਦੀ ਆ ਖੁੱਲ੍ਹੇ ਪਾਣੀ 'ਚ। ਇੱਥੇ ਆਪਣੇ ਜੇ ਉੱਪਰ ਧੋਂਦੇ ਹਾਂ ਫਿਰ ਪੈਪਾਂ ਦੇ ਵਿੱਚ ਸਾਗ ਫਸ ਜਾਂਦਾ, ਤਾਂ ਕਰਕੇ ਮੈਨੂੰ ਘੋਲ ਜਿਹੀ ਹੋ ਜਾਂਦੀ ਹੈ ਚੱਕਣ ਦੀ। ਫਿਰ ਮੈਂ ਦਾਤੀ ਨਾਲ ਚੀਰ ਕੇ ਪਾ ਦਿੰਦੀ ਹੁੰਦੀ ਹਾਂ। ਇਹਦੇ ਨਾਲ ਸੁੱਖ ਪਿਆ ਹੋਇਆ ਏ ਵੀ ਚਲੋ ਛੇਤੀ ਚੀਰ ਕੇ ਪੈ ਜਾਂਦਾ, ਨਾਲ ਦੀ ਨਾਲ ਚੀਰ ਕੇ ਪਾ ਦਿੰਦੇ ਹੁੰਦੇ ਹਾਂ। ਧੋ ਕੇ ਤਾਂ ਰਾਤ ਮੈਂ ਰੱਖਤਾ ਸੀਗਾ ਅਤੇ ਬਸ ਹੁਣ ਚੀਰ ਕੇ ਪਾਉਣਾ ਸੀਗਾ। ਅੱਗ ਆਪਣੀ ਬਲ ਗਈ, ਪਾਣੀ ਵੀ ਬਸ ਨਾਲ ਦੀ ਨਾਲ ਰਿੱਝਣ ਲੱਗ ਜੂਗਾ। ਜਦੋਂ ਰਿੱਝੂਗਾ ਨਾ ਫਿਰ ਮੈਂ ਪਾਉਂਗੀ ਇਹਦੇ ਵਿੱਚ ਸਾਗ। ਅਤੇ ਪਾਲਕ ਵਗੈਰਾ ਵੀ ਆਪਾਂ ਨਾਲ ਹੀ ਚੀਰ ਕੇ ਪਾ ਦਾਂਗੇ। ਮੇਥੇ ਵੀ ਹੈਗੇ ਸੀਗੇ, ਮੇਥੇ ਵੀ ਹੁਣ ਤਾਂ ਹੋ ਗਏ ਆਪਣੇ, ਇੰਨੇ ਪੱਕੇ ਨਹੀਂ ਹੈਗੇ, ਕੱਚੇ ਜਿਹੇ ਹੀ ਨੇ ਹਾਲੇ ਤਾਂ। ਫਿਰ ਵੀ ਮੈਂ ਤੋੜ ਲਿਆਈ ਤੀ, ਮੈਂ ਕਿਹਾ ਚਲੋ ਹੈ ਨਾ ਸਾਗ 'ਚ ਪੈ ਜਾਣਗੇ, ਕਿਉਂਕਿ ਜੀ ਮੇਥੇ ਵਗੈਰਾ, ਮੇਥੀ ਹੋਵੇ ਹੈ ਨਾ, ਪਾਲਕ ਹੋਵੇ, ਇਹਦੇ ਨਾਲ ਸਾਗ ਵਧੀਆ ਬਣਦਾ ਹੈ ਜੇ ਇਹ ਚੀਜ਼ਾਂ ਹੋਣ ਵਿੱਚ। ਅਤੇ ਮੈਂ ਕਿਹਾ ਵੀ ਚਲੋ ਹੈ ਨਾ ਹੁਣ ਵਾਢਾ ਜਿਹਾ ਲਾ ਲੈਂਦੇ ਹਾਂ, ਮਗਰ ਦੀ ਮਗਰ ਹੋਰ ਫੁੱਟੇ ਆਉਂਦੇ ਨੇ, ਫਿਰ ਤਾਂ ਵਾਧੂ ਹੋ ਜਾਂਦੇ ਨੇ, ਦਿਨਾਂ 'ਚ ਉਹ ਕਾਫੀ ਬੜੇ ਬੜੇ ਹੋ ਜਾਂਦੇ ਨੇ। ਅਤੇ ਹੁਣ ਇਹ ਆ ਵੀ ਹਾਲੇ ਕੱਚੇ ਨੇ, ਥੋੜ੍ਹੀ ਸਮੈਲ ਆਉਂਦੀ ਆ, ਸਮੈਲ ਆਉਂਦੀ ਤਾਂ ਹੈਗੀ ਆ ਮੇਥਿਆਂ ਦੀ, ਹਾਲੇ ਮਤਲਬ ਘੱਟ ਆਉਂਦੀ ਆ। ਫਿਰ ਤਾਂ ਗਾਹਾਂ ਜਾ ਕੇ ਜਦੋਂ ਪੱਕ ਜਾਂਦੇ ਨੇ ਫਿਰ ਤਾਂ ਥੋੜ੍ਹੇ ਜਿਹੇ ਹੀ ਪੈਂਦੇ ਨੇ ਇਹ ਵਿੱਚ, ਜੇ ਜ਼ਿਆਦਾ ਪਾ ਦੇ ਨਾ ਫਿਰ ਕੜੱਤਣ ਜਿਹੀ 'ਤੇ ਹੋ ਜਾਂਦਾ ਸਾਗ। ਅਤੇ ਥੋੜ੍ਹੇ ਜਿਹੇ ਪਾਉਂਦੇ ਹੁੰਦੇ ਆ। ਹੁਣ ਤਾਂ ਮੈਂ ਕੱਚੇ ਸੀਗੇ, ਮੈਂ ਹੁਣ ਕਾਫੀ ਲਿਆਈ ਸੀਗੀ ਤੋੜ ਕੇ। ਅਤੇ ਬਸ ਜੀ ਇੱਥੇ ਹੁਣ ਆਪਣਾ ਪਾਣੀ ਲੱਗ ਗਿਆ ਰਿੱਝਣ ਅਤੇ ਨਾਲ ਦੀ ਨਾਲ ਆਪਾਂ ਪਾ ਦਾਂਗੇ ਸਾਗ। ਅਤੇ ਇੱਥੇ ਮੇਰੀ ਅੱਗ ਬੁਝ ਗਈ ਸੀਗੀ, ਅੱਗ ਪਹਿਲਾਂ ਬਾਲ ਲਾਂਗੇ। ਡੱਕੇ ਆਪਾਂ ਨੇ ਇੱਕ ਦੋ ਮੋਟੇ ਲਿਆ ਕੇ ਲਾਤੇ ਸੀਗੇ, ਫਿਰ ਉਹਦੇ ਨਾਲ ਵਧੀਆ ਚੱਲੀ ਜਾਂਦੀ ਅੱਗ। ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੀ ਵੀਡੀਓ 'ਤੇ ਆਉਂਦੇ ਨੇ ਅਤੇ ਫੁੱਲ ਵਾਚ ਕਰਦੇ ਨੇ ਅਤੇ ਸੋਹਣੇ ਸੋਹਣੇ ਕਮੈਂਟ ਵੀ ਕਰਦੇ ਨੇ, ਡੇਲੀ ਕਮੈਂਟ ਕਰਦੇ ਨੇ ਜਿਹੜੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਹੜੇ ਕਦੇ ਕਦੇ ਕਰਦੇ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਹੜੇ ਆਪਣੀ ਵੀਡੀਓ ਨੂੰ ਸਿਰਫ ਵਾਚ ਕਰਦੇ ਨੇ ਅਤੇ ਨਾਲ ਉਹ ਲਾਈਕ ਕਰਦੇ ਨੇ, ਨਾ ਮਤਲਬ ਕੋਈ ਕਮੈਂਟ ਕਰਦੇ ਨੇ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਤੇ ਚਲੋ ਜੀ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ ਹੈ ਨਾ, ਇਸੇ ਤਰ੍ਹਾਂ ਹੀ ਆਪਾਂ ਅੱਗੇ ਵਧਦੇ ਰਹਾਂਗੇ। ਬਾਕੀ ਜੀ ਕਈ ਨੇ ਨਾ ਮਤਲਬ ਆਪਣੇ ਨਾਲ ਪਹਿਲਾਂ ਤੋਂ ਹੀ ਸਬਸਕ੍ਰਾਈਬਰ ਨੇ ਆਪਣੇ, ਉਹਨਾਂ ਦਾ ਕਦੇ ਕਦੇ ਕਮੈਂਟ ਆਉਂਦਾ ਹੁੰਦਾ। ਚਲੋ ਇੰਨਾ ਕੁ ਹੈ ਵੀ ਹੈ ਨਾ, ਚਲੋ ਉਹ ਦੇਖਦੇ ਨੇ ਜਿਨ੍ਹਾਂ ਦਾ ਕਦੇ ਕਦੇ ਆਉਂਦਾ ਕਮੈਂਟ। ਕਈ ਡੇਲੀ ਕਰਦੇ ਨੇ ਭੈਣ ਭਾਈ ਆਪਣੇ ਹੈ ਨਾ, ਚਲੋ ਉਹਨਾਂ ਦਾ ਤਾਂ ਬਹੁਤ ਬਹੁਤ ਧੰਨਵਾਦ ਹੈ ਨਾ। ਅਤੇ ਆਪਣੇ ਨਾਲ ਜੁੜੇ ਹੋਏ ਨੇ ਹੈ ਨਾ, ਆਪਾਂ ਨੂੰ ਰੋਜ਼ ਕਮੈਂਟ ਕਰਦੇ ਨੇ, ਪਤਾ ਲੱਗਦਾ ਵੀ ਹਾਂ ਆਪਣੀ ਵੀਡੀਓ 'ਤੇ ਆਉਂਦੇ ਨੇ ਅਤੇ ਲਾਈਕ ਵੀ ਕਰਕੇ ਜਾਂਦੇ ਨੇ। ਅਤੇ ਚਲੋ ਜੀ, ਇਸੇ ਤਰ੍ਹਾਂ ਆਪਣੀ ਸਪੋਰਟ ਬਣਾਈ ਰੱਖਿਓ ਹੈ ਨਾ। ਤੁਹਾਡੀ ਸਪੋਰਟ ਨਾਲ ਹੀ ਆ ਜੀ ਆਪਾਂ ਹੈ ਨਾ, ਤੁਹਾਡੀ ਸਪੋਰਟ ਨਾਲ ਹੀ ਅੱਗੇ ਵੱਧ ਸਕਦੇ ਹਾਂ। ਅਤੇ ਬਸ ਤੁਸੀਂ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ ਤਾਂ ਜੋ ਆਪਣੀ ਫੈਮਿਲੀ ਹੈ ਨਾ ਹੋਰ ਬੜੀ ਤੋਂ ਬੜੀ ਹੁੰਦੀ ਜਾਵੇ। ਸ਼ੇਅਰ ਕਰ ਦਿਆ ਕਰੋ ਜੀ ਵੀਡੀਓ ਨੂੰ ਹੈ ਨਾ, ਜੇ ਪਸੰਦ ਆਉਂਦੀਆਂ ਨੇ। ਅਤੇ ਇਹ ਚਲੋ ਜੀ, ਇੱਥੇ ਆਪਾਂ ਨੇ ਸਾਗ ਚੀਰ ਕੇ ਪਾਤਾ ਵਿੱਚ। ਹੁਣ ਮੈਂ ਨਾਲ ਦੀ ਨਾਲ ਹੀ ਮਿਰਚਾਂ ਪਾ ਦੂੰਗੀ ਹਰੀਆਂ ਅਤੇ ਨੂਣ ਪਾ ਦਾਂਗੇ। ਨੂਣ ਰਹਿੰਦਾ ਸੀਗਾ ਹਾਲੇ ਪਾਉਣ ਤੋਂ, 2-3 ਚਮਚੇ ਨੂਣ ਦੇ ਪਾ ਦਾਂਗੇ ਆਪਾਂ। ਬਸ ਫਿਰ ਰਿੱਝੀ ਜਾਊਗਾ ਹੈ ਨਾ। ਬਾਕੀ ਆਪਾਂ ਹੋਰ ਆਪਣੇ ਕੰਮ ਕਰਦੇ ਫਿਰੀ ਜਾਵਾਂਗੇ ਅਤੇ ਜਦੋਂ ਰਿੱਝ ਗਿਆ ਫਿਰ ਆਲਣ ਪਾ ਦਾਂਗੇ, ਮੱਕੀ ਦਾ ਆਟਾ ਵਿੱਚ ਪਾ ਦਾਂਗੇ ਅਤੇ ਇੱਕ ਦੋ ਵਾਰੀ ਜਦੋਂ ਪਾਣੀ ਪੈਣ ਵਾਲਾ ਹੋਊਗਾ ਉਹ ਆਪਾਂ ਇਹਦੇ ਉੱਪਰ ਧਰ ਦਾਂਗੇ। ਜਦੋਂ ਗਰਮ ਹੋ ਜਾ ਕਰੂਗਾ ਪਾਣੀ ਹੈ ਨਾ, ਉਦੋਂ ਵਿੱਚ ਪਾ ਦਾਂਗੇ ਪਾਣੀ। ਅਤੇ ਚਲੋ ਜੀ, ਇੱਥੇ ਇਹ ਹੈਗਾ ਫਿਰ ਦੁਪਹਿਰ ਜੇ ਦਾ ਟਾਈਮ, ਕਾਫੀ ਸਾਗ ਰਝਾਇਆ ਅੱਜ ਤਾਂ ਮੈਂ ਹੈ ਨਾ। ਮੈਂ ਕਿਹਾ ਵੀ ਚਲੋ ਆਪਾਂ ਨੇ ਕਿਹੜਾ ਖਾਣਾ, ਵੀ ਸ਼ਾਮ ਨੂੰ ਚਾਹੀਦਾ, ਫਿਰ ਰਿੱਝੀ ਗਿਆ ਹੈ ਨਾ, ਅੱਗ ਬਾਲੀ ਗਏ, ਪਾਣੀ ਪਾਈ ਗਏ, ਬਸ ਇੱਦਾਂ ਹੀ ਰਝਾਈ ਗਏ। ਅੱਜ ਤਾਂ ਸਾਗ ਨੂੰ ਕਾਫੀ ਰਝਾਇਆ। ਅਤੇ ਇੱਥੇ ਦੁਪਹਿਰੇ ਜੇ ਫਿਰ ਮੈਂ ਆਲਣ ਪਾਉਣ ਲੱਗੀ ਸੀਗੀ। ਮੱਕੀ ਦਾ ਆਟਾ ਛਾਣ ਕੇ ਲਿਆ ਕੇ ਇੱਕ ਕੌਲੀ ਰੱਖ ਲਿਆ ਸੀਗਾ ਆਪਾਂ। ਬਸ ਜਿੰਨਾ ਕੁ ਜੇ ਤਾਂ ਸਾਰਾ ਪੈਂਦਾ ਹੋਇਆ ਸਾਰਾ ਪਾ ਦਾਂਗੇ, ਜੇ ਬਚਦਾ ਹੋਇਆ ਫਿਰ ਬਚਾ ਲਾਂਗੇ। ਅਤੇ ਮੱਕੀ ਦੇ ਆਟੇ ਨਾਲ ਆਪਾਂ ਆਲਣ ਪਾ ਦਾਂਗੇ ਸਾਗ ਦੇ ਵਿੱਚ। ਇੱਥੇ ਸਹਿਜਪ੍ਰੀਤ ਗਿਆ ਸੀਗਾ ਇਹ ਮਾਛੀਵਾੜੇ ਸਾਹਿਬ, ਮਾਛੀਵਾੜਾ ਸਾਹਿਬ ਤੋਂ ਆਇਆ ਸੀਗਾ ਅਤੇ ਉਹ ਇੱਕ ਦੋ ਸਮਾਨ ਜਿਹੇ ਮੰਗਵਾਏ ਸੀਗੇ ਮੈਂ ਤੋਂ ਹੈ ਨਾ, ਸੌਦੇ ਵਗੈਰਾ ਉਹ ਲੈ ਕੇ ਆਇਆ ਸੀਗਾ ਅਤੇ ਨਾਲੇ ਫਿਰ ਆਪਣੀ ਦਵਾਈ ਲੈ ਕੇ ਆਇਆ ਸੀਗਾ। ਇਹਦੀ ਦਵਾਈ ਮੁੱਕ ਗਈ ਸੀਗੀ, ਹਫ਼ਤੇ ਬਾਅਦ ਸੱਦਿਆ ਸੀਗਾ ਡਾਕਟਰ ਨੇ ਅਤੇ ਦਵਾਈ ਲੈਣ ਗਿਆ ਸੀਗਾ, ਪਰ ਜੀ ਉੱਥੇ ਛੁੱਟੀ ਸੀਗੀ ਸਰਕਾਰੀ ਅਤੇ ਡਾਕਟਰ ਨਹੀਂ ਮਿਲਿਆ ਹੈਗਾ ਇਹਨੂੰ। ਫਿਰ ਇਹ ਨਾ ਬਾਹਰੋਂ ਹੀ ਮੈਡੀਕਲ ਤੋਂ ਜਿਹੜਾ ਇਹ ਪੱਤਾ ਮਤਲਬ ਉਹਨੂੰ ਖਾਣ ਨੂੰ ਕਿਹਾ ਨਾ ਡਾਕਟਰ ਨੇ, ਉਹੀ ਪੱਤੇ ਲੈ ਕੇ ਆ ਗਿਆ ਸੀਗਾ। ਕਹਿੰਦਾ ਵੀ ਨਹੀਂ, ਫਿਰ ਮੈਨੂੰ ਛੁੱਟੀ ਕਰਨੀ ਪੈਣੀ ਹੈ ਸੋਮਵਾਰ, ਇਹਦੀ ਸ਼ਨੀਵਾਰ ਦੀ, ਵੀ ਚਲੋ ਮੈਂ ਬਾਹਰੋਂ ਹੀ ਫੜ ਲੈਂਦਾ। ਮੈਂ ਕਿਹਾ ਚੱਲ ਲੈ ਆ ਹੈ ਨਾ, ਵੀ ਡਾਕਟਰ ਨੂੰ ਤੂੰ ਕਹਿ ਦੀ ਵੀ ਮੈਂ ਆਇਆ ਸੀਗਾ, ਵੀ ਉਸ ਦਿਨ ਛੁੱਟੀ ਸੀਗੀ, ਵੀ ਜਿੱਦਣ ਫੇਰ ਤੇਰਾ ਗੇੜਾ ਲੱਗੂ ਉਸ ਦਿਨ ਪਰਚੀ ਬਣਵਾ ਲਈ ਦੁਬਾਰਾ। ਵੈਸੇ ਤਾਂ ਉਹਨੇ ਇਹੀ ਦਵਾਈ ਲਿਖਣੀ ਸੀਗੀ ਹੈ ਨਾ, ਕਿਉਂਕਿ ਜੀ ਉਹਨੇ ਕਿਹਾ 2-3 ਮਹੀਨੇ ਲਗਾਤਾਰ ਇਹੀ ਦਵਾਈ ਖਾਣੀ ਪੈਣੀ ਆ, ਤਾਂ ਕਰਕੇ ਫਿਰ ਇਹ ਮੈਡੀਕਲ ਤੋਂ ਫੜ ਕੇ ਲੈ ਆਇਆ ਸੀਗਾ। ਅਤੇ ਆਪਾਂ ਹੁਣ ਇੱਥੇ ਸਾਗ ਨੂੰ ਐਨ ਘੋੜ ਦਾਂਗੇ, ਕਾਫੀ ਜ਼ੋਰ ਲਾ ਕੇ ਮਸਲ ਦਿੰਦੇ ਹੁੰਦੇ ਆ ਤਾਂ ਜੋ ਹੈ ਨਾ ਗੰਦਲਾਂ ਵਗੈਰਾ ਐਨ ਘੁਲ ਜਾਣ, ਵੀ ਵਿੱਚ ਖੜਮੀ ਜਿਹੀ ਨਾ ਰਹੇ। ਅਤੇ ਅੱਜ ਤਾਂ ਸੇਕ ਵੀ ਬਹੁਤ ਲਵਾਇਆ ਹੋਇਆ ਸੀਗਾ, ਥੋੜ੍ਹੇ ਜਿਹੇ ਘੋਟਣ ਨਾਲ ਚਲੋ ਘੋਟਿਆ ਗਿਆ ਸੀਗਾ। ਘੋਟਣ ਤੋਂ ਬਾਅਦ ਐਨ ਮਤਲਬ ਬੇਸਣ ਮੱਕੀ ਦਾ ਆਟਾ ਐਨ ਘੋਲ ਦਾਂਗੇ ਆਪਾਂ। ਇਹ ਤਾਂ ਘੁਲ ਜਾਂਦਾ ਜੀ ਹੈ ਨਾ, ਜਿਹੜਾ ਬੇਸਣ ਹੁੰਦਾ ਜਦੋਂ ਆਪਾਂ ਸੁੱਕਾ ਪਾਉਂਦੇ ਹਾਂ ਨਾ ਇੱਦਾਂ, ਫਿਰ ਉਹਦੀਆਂ ਗੱਠਾਂ ਬਣ ਜਾਂਦੀਆਂ ਨੇ, ਮੱਕੀ ਦੇ ਆਟੇ ਦੀਆਂ ਨਹੀਂ ਬਣਦੀਆਂ ਹੈਗੀਆਂ। ਤਾਂ ਚਲੋ ਸੌਖਾ ਘੁਲ ਜਾਂਦਾ ਹੈ ਨਾ, ਐਨ ਘੋਟ ਹੋ ਜਾਂਦਾ ਇਹ ਤਾਂ। ਅਤੇ ਸਹਿਜਪ੍ਰੀਤ ਨਾਲ ਦੀ ਨਾਲ ਦੱਸ ਰਿਹਾ ਸੀਗਾ ਆਪਦੀਆਂ ਗੱਲਾਂ ਵੀ ਕਿੱਦਾਂ ਕਿੱਦਾਂ, ਕਾਫੀ ਗੱਲਾਂ ਦੱਸ ਦਿੰਦਾ ਹੈ ਆ ਕੇ ਜਦੋਂ ਬਾਹਰ ਕਿਤੇ ਵੀ ਜਾ ਆਵੇ। ਮੈਂ ਇਹਦੀਆਂ ਵੀ ਗੱਲਾਂ ਸੁਣ ਰਹੀ ਸੀਗੀ ਅਤੇ ਨਾਲ ਦੀ ਨਾਲ ਸਾਗ ਘੋਟਦੀ ਸੀਗੀ। ਫਿਰ ਇਹ ਜਦੋਂ ਬਾਹਰ ਚਲੇ ਜਾਂਦਾ ਨਾ, ਫਿਰ ਫੋਨ 'ਤੇ ਫੋਨ ਕਰੀ ਜਾਂਦਾ ਹੁੰਦਾ। ਇਹਨੇ 2-3 ਵਾਰੀ ਫੋਨ ਕਰੇ ਮੈਨੂੰ ਰਾਹ 'ਚ, ਅਤੇ ਕਦੇ ਕਹਦੇ ਮੰਮੀ ਆਹ ਲਿਆਵਾਂ, ਆਹ ਲਿਆਵਾਂ। ਮੈਂ ਇਹਨੂੰ ਕਹਿੰਦੀ ਵੀ ਤੂੰ ਘਰੋਂ ਹੀ ਪੁੱਛ ਕੇ ਜਾਇਆ ਕਰ। ਬਾਕੀ ਫਿਰ ਆ ਕੇ ਕਹਿੰਦਾ ਮੰਮੀ ਮੇਰੇ ਤਾਂ ਸਾਰੇ ਪੈਸੇ ਲੱਗ ਗਏ, ਬਸ ਆਹੀ ਬਚੇ ਨੇ। ਅਤੇ ਫਿਰ ਬਕਾਇਆ ਫੜਾ ਰਿਹਾ ਸੀਗਾ, ਕਹਿੰਦਾ ਬਸ ਆਹੀ ਬਚ ਕੇ ਆਏ ਨੇ। ਮੈਂ ਕਿਹਾ ਤੂੰ ਇੰਨੇ ਪੈਸੇ ਕਿੱਥੇ ਲਾ ਆਇਆ? ਫਿਰ ਹਿਸਾਬ ਦੇਣ ਲੱਗ ਗਿਆ, ਕਹਿੰਦਾ ਇੰਨੇ ਸੌਦੇ ਲੈ ਕੇ ਆਇਆ ਵੀ ਸਾਰੇ ਲਾ ਤੇ। ਮੈਂ ਨਾਲ ਤਾਂ ਫੋਨ ਕਰਕੇ ਪੁੱਛੀ ਜਾਂਦਾ ਹੁੰਦਾ ਵੀ ਮੰਮੀ ਕੀ ਕੀ ਲੈ ਕੇ ਆਵਾਂ, ਕੀ ਲੈ ਕੇ ਆਵਾਂ, ਫਿਰ ਤੂੰ ਕਹਿ ਦਿੰਦਾ ਪੈਸੇ ਲੱਗ ਗਏ ਸਾਰੇ। ਅਤੇ ਦੇਖੋ ਜੀ ਹੈ ਨਾ, ਥੋੜ੍ਹੇ ਜਿਹੇ ਪੈਸੇ ਦਾ ਤਾਂ ਹੁਣ ਕੁਛ ਨਹੀਂ ਆਉਂਦਾ ਹੈਗਾ, ਅਤੇ ਇੱਕ ਚੀਜ਼ ਲੈ ਲਾ ਤਾਂ ਕਾਫੀ ਪੈਸੇ ਖਰਚ ਹੋ ਜਾਂਦੇ ਨੇ। ਚੀਜ਼ਾਂ ਹੀ ਬਹੁਤ ਮਹਿੰਗੀਆਂ ਨੇ, ਜਿਹੜਾ ਮਰਜ਼ੀ ਸੌਦਾ ਲੈ ਲਾ ਹੈ ਨਾ, ਹਰ ਇੱਕ ਚੀਜ਼ ਮਹਿੰਗੀ ਹੈ। ਅਤੇ ਚਲੋ ਜੀ, ਆਪਣਾ ਇੱਥੇ ਸਾਗ ਵੀ ਘੋਟ ਹੋ ਗਿਆ। ਸਾਗ ਦੇ ਵਿੱਚ ਬਸ ਹੁਣ ਪਾਣੀ ਪਾ ਕੇ ਨਾ ਸੇਕ ਲਵਾਵਾਂਗੇ ਇਹਨੂੰ ਅਤੇ ਰਿੱਝੀ ਜਾਊਗਾ। ਅੱਗ ਘੱਟ ਕਰ ਦਾਂਗੇ, ਕੋਲਿਆਂ ਦੀ ਅੱਗ ਬਥੇਰੀ ਅੱਜ ਤਾਂ ਸਵੇਰ ਦਾ ਚੁੱਲ੍ਹਾ ਭਖਿਆ ਪਿਆ ਸੀਗਾ। ਬਸ ਇਹਦੇ ਉੱਤੇ ਹੁਣ ਸੇਕ ਲੱਗੀ ਜਾਊਗਾ, ਹੋਰ ਅੱਗ ਨਹੀਂ ਕਰਦੇ ਹੈਗੇ। ਅਤੇ ਬਾਕੀ ਜੀ ਹੁਣ ਆਪਾਂ ਵੀਡੀਓ the and we ਇੱਥੇ ਹੀ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ। ਅਤੇ ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਫਿਰ। Okay, bye bye.